ਸਤਿ ਸ਼੍ਰੀ ਅਕਾਲ। I hope, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਦੀ ਵੀਡੀਓ ਬੇਹੱਦ ਖਾਸ ਰਸ਼ੀਆ ਦੇ ਲਈ। ਰਸ਼ੀਆ ਦੇ ਸਟੱਡੀ ਵੀਜ਼ੇ ਤੁਹਾਨੂੰ ਪਤਾ ਆ ਕਿ ਰੈਗੂਲਰ ਆ ਰਹੇ ਆ। ਅੱਜ ਇੱਕ ਨਵੀਂ ਕਾਮਯਾਬੀ ਦੇ ਨਾਲ ਆਪਾਂ ਤੁਹਾਨੂੰ ਮਿਲੇ ਆ ਰਸ਼ੀਆ ਦਾ ਸਟੱਡੀ ਵੀਜ਼ਾ। ਸਤਨਾਮ ਸਿੰਘ ਦਾ ਸਟੱਡੀ ਵੀਜ਼ਾ ਆਪਾਂ ਨੂੰ ਲੱਗ ਕੇ ਮਿਲਿਆ ਆ, ਜਿਹੜਾ ਅਹ, ਤਕਰੀਬਨ ਦੋ ਦਿਨ ਪਹਿਲੇ ਸਟੈਂਪ ਹੋਇਆ ਆ। ਸੋ ਜਾਣਾ ਚਾਹ ਰਹੇ ਆ ਰਸ਼ੀਆ ਸਟੱਡੀ ਦੇ ਵਿੱਚ, ਪਲੱਸ ਨਾਲ ਕੰਮ ਕਰਨਾ ਚਾਹੁੰਦੇ ਆ, ਤਾਂ ਬਹੁਤ ਵਧੀਆ ਓਪਰਚੁਨਿਟੀ ਹੈ, ਜਾ ਸਕਦੇ ਹੋ ਤੁਸੀਂ। ਅੱਜ ਹੀ ਅਪਲਾਈ ਕਰ ਸਕਦੇ ਆ, ਨੋ ਐਡਵਾਂਸ ਦੇ ਉੱਪਰ ਅਪਲਾਈ ਕਰ ਸਕਦੇ ਆ। ਆਲ ਪੇਮੈਂਟ ਆਫਟਰ ਵੀਜ਼ਾ ਤੁਹਾਡੇ ਕੋਲ ਜਿਹੜਾ ਇਸ ਟਾਈਮ ਸੋਲੂਸ਼ਨ ਹੈਗਾ ਆ। ਕਰੋ ਅਪਲਾਈ ਅੱਜ ਹੀ। Most welcome, M U Immigration Dirba, Sangrur, Punjab. Phone ਚੁੱਕੋ, ਕਾਲ ਕਰੋ ਔਰ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ ਤੁਸੀਂ। ਕਿਸੇ ਵੀ ਏਜ ਦੇ ਤੁਸੀਂ ਹੈਗੇ ਹੋ, ਤੁਸੀਂ ਜਾ ਸਕਦੇ ਆ ਰਸ਼ੀਆ ਸਟੱਡੀ ਵੀਜ਼ੇ ਦੇ ਉੱਪਰ, ਨਾਲ ਜਾ ਕੇ ਵਧੀਆ ਅਰਨਿੰਗ ਵੀ ਕਰ ਸਕਦੇ ਆ। ਸੋ ਮੋਸਟ welcome, Sat Sri ਅਕਾਲ, ਆਦਾਬ।